ਮਿੱਤੂ, ਕਿੱਥੇ ਰਹਿ ਗਈ ਸੀ ਤੂੰ?
ਭਾਬੋ, ਸਹੇਲੀ ਮਿਲ ਗਈ ਸੀ।
ਤੇ ਜ਼ੋਰਾ ਖਾਲਾ?
ਉਹਨਾਂ ਨੂੰ ਨਾ ਪਿੱਛੇ ਕੋਈ ਰਿਸ਼ਤੇਦਾਰ ਮਿਲ ਗਿਆ ਉਹਨਾਂ ਦਾ, ਤਾਂ ਫਿਰ ਉਹ ਉੱਧਰ ਰੁਕ ਗਏ।
ਮੈਂ ਤੇ ਪਰੇਸ਼ਾਨ ਹੀ ਹੋ ਗਈ ਸੀ, ਮੈਂ ਕਿਹਾ ਪਤਾ ਨਹੀਂ ਕਿੱਥੇ ਰਹਿ ਗਏ ਤੁਸੀਂ ਦੋਨੋਂ।
ਨਹੀਂ ਕੋਈ ਨਾ ਭਾਬੋ, ਅਸੀਂ ਤੁਹਾਨੂੰ ਛੱਡ ਕੇ ਥੋੜ੍ਹੀ ਨਾ ਜਾਂਦੇ।
ਤੂੰ ਵੀ ਚੜਵਾ ਲੈ ਵੰਗਾਂ।
ਲਓ ਜੀ, ਆਹ ਦੇਖੋ ਜੀ,
ਮੈਨੂੰ ਵਧੀਆ ਨਹੀਂ ਲੱਗ ਰਹੀਆਂ, ਕੋਈ ਹੋਰ।
ਤੁਸੀਂ ਆਪ ਦੇਖੋ ਫਿਰ।
ਕੀ ਸਾਡੀ ਧੀ ਸਾਰੀ ਉਮਰ ਵਿਧਵਾ ਹੀ ਰਹੇਗੀ?
ਇਹ ਖਿਆਲ ਤੇਰੇ ਮਨ 'ਚ ਕਿਵੇਂ ਆਇਆ?
ਇਹ ਖਿਆਲ ਤਾਂ ਮੇਰੇ ਮਨ ਵਿੱਚ ਉਸ ਦਿਨ ਹੀ ਆ ਗਿਆ ਸੀ ਜਿਸ ਦਿਨ ਅਸੀਂ ਰਾਵੀ ਦੇ ਘਰ ਵਾਲੇ ਦੇ ਜਨਾਜ਼ੇ ਤੇ ਗਏ ਸੀ। ਚਿਖਾ ਤਾਂ ਉਹਦੀ ਬਲ ਰਹੀ ਸੀ, ਪਰ ਸੇਕ ਮੇਰੀ ਧੀ ਚੋਂ ਨਿਕਲ ਰਿਹਾ ਸੀ। ਉਹਦੀਆਂ ਸਾਰੀਆਂ ਖੁਆਇਸ਼ਾਂ, ਖੁਸ਼ੀਆਂ, ਉਮੰਗਾਂ ਸਭ ਉਹਦੇ ਨਾਲ ਸੜ ਕੇ ਸਵਾਹ ਹੋ ਗਏ। ਪਰ ਹੁਣ ਮੈਂ ਨਹੀਂ ਚਾਹੁੰਦੀ ਕਿ ਮੇਰੀ ਧੀ ਦੀ ਜਵਾਨੀ ਵੀ ਸੜ ਕੇ ਸਵਾਹ ਹੋ ਜੇ। ਹਜੇ ਉਹਦੀ ਕਿੰਨੀ ਜ਼ਿੰਦਗੀ ਪਈ ਹੈ। ਪਹਾੜ ਜਿੱਡੀ ਜ਼ਿੰਦਗੀ ਕਿਵੇਂ ਇਕੱਲੀ ਗੁਜ਼ਾਰੇਗੀ?
ਕੀ ਮਤਲਬ ਕੱਲੀ? ਅਸੀਂ ਹਾਂ ਨਾ ਉਹਦੇ ਨਾਲ। ਸਾਡੇ ਹੁੰਦਿਆਂ ਸਾਡੀ ਧੀ ਇਕੱਲੀ ਨਹੀਂ ਹੋ ਸਕਦੀ।
ਪਰ ਅਸੀਂ ਕਿੰਨਾ ਕੁ ਚਿਰ ਰਵਾਂਗੇ ਉਹਦੇ ਨਾਲ? ਕਦੇ ਸੋਚਿਆ ਕਿ ਸਾਡੇ ਜਾਣ ਤੋਂ ਬਾਅਦ ਸਾਡੀ ਧੀ ਦਾ ਕੀ ਬਣੂਗਾ?
ਤੂੰ ਤਾਂ ਮੈਨੂੰ ਡਰਾ ਰਹੀ ਹੈ ਤਾਰਾ।
ਮੈਂ ਡਰਾ ਨਹੀਂ ਰਹੀ, ਮੈਂ ਹਕੀਕਤ ਬਿਆਨ ਕਰ ਰਹੀ ਹਾਂ।
ਆਪਣੀ ਧੀ ਦੇ ਪਿਆਰ 'ਚ ਮੈਂ ਇੰਨਾ ਕਮਲਾ ਹੋ ਗਿਆ ਕਿ ਇਹ ਤੇ ਮੈਂ ਕਦੀ ਸੋਚਿਆ ਹੀ ਨਹੀਂ ਕਿ ਮਾਪਿਓ ਸਾਰੀ ਉਮਰ ਆਪਣੀ ਆਪਣੀ ਔਲਾਦ ਦੇ ਨਾਲ ਨਹੀਂ ਰਹਿ ਸਕਦੇ। ਇੱਕ ਨਾ ਇੱਕ ਦਿਨ ਤਾਂ ਉਹਨਾਂ ਨੂੰ ਇਸ ਦੁਨੀਆ ਤੋਂ ਜਾਣਾ ਹੀ ਪਏਗਾ, ਤੇ ਉਹਨਾਂ ਦੇ ਜਾਣ ਦੇ ਬਾਅਦ ਉਹਨਾਂ ਦੀ ਔਲਾਦ ਦਾ ਕੀ ਬਣੇਗਾ? ਇਹ ਗੱਲ ਸੋਚਣ ਵਾਲੀ ਹੈ ਤਾਰਾ।
ਇਹੀ ਡਰ ਤਾਂ ਮੈਨੂੰ ਅੰਦਰੋਂ ਅੰਦਰੀ ਖਾਈ ਜਾ ਰਿਹਾ। ਜੇ ਉਹਦੀ ਕੋਈ ਔਲਾਦ ਵੀ ਹੁੰਦੀ ਨਾ, ਤਾਂ ਉਹ ਉਹਦੇ ਆਰੇ ਲੱਗੀ ਰਹਿੰਦੀ। ਪਰ ਹੁਣ ਤਾਂ ਉਹ ਜਮਾਂ ਹੀ ਕੱਲਮਕਾਰੀ ਹੈ।
ਤੂੰ ਸੱਚ ਕਹਿ ਰਹੀ ਹੈ ਤਾਰਾ ਕਿ ਮਾਪਿਓ ਨੂੰ ਔਲਾਦ ਦਾ ਬੜਾ ਹੀ ਸਹਾਰਾ ਹੁੰਦਾ ਹੈ। ਬੁਢਾਪੇ 'ਚ ਮਾਪਿਓ ਆਪਣੀ ਔਲਾਦ ਨੂੰ ਵੇਖ-ਵੇਖ ਕੇ ਤਾਂ ਜਿਉਂਦੇ ਨੇ, ਜਿਵੇਂ ਅਸੀਂ ਆਪਣੀ ਰਾਵੀ ਨੂੰ ਵੇਖ ਕੇ ਜੀ ਰਹੇ ਹਾਂ।
ਸਾਡੇ ਕੋਲ ਤਾਂ ਰਾਵੀ ਹੈ, ਪਰ ਰਾਵੀ ਕੋਲ ਕੌਣ ਹੋਏਗਾ?
ਤੂੰ ਕਹਿਣਾ ਕੀ ਚਾਹੁੰਦੀ ਹੈ?
ਬਸ ਇਹੀ ਕਿ ਤੁਸੀਂ ਰਾਵੀ ਨੂੰ ਘਰ ਵਾਪਸ ਲੈ ਆਓ ਤੇ ਅਸੀਂ ਉਹਦੀ ਆਉਣ ਵਾਲੀ ਜ਼ਿੰਦਗੀ ਬਾਰੇ ਕੁਝ ਨਵਾਂ ਸੋਚੀਏ।
ਕੌਣ ਸੀ ਉਹ? ਉਹ ਇੱਦਾਂ ਭੱਜੀ ਕਿਉਂ? ਮੈਂ ਤਾਂ ਸਿਰਫ ਚੂੜੀਆਂ ਹੀ ਪਾ ਰਿਹਾ ਸੀ। ਉਹਨੂੰ ਇੱਕਦਮ ਕੀ ਹੋ ਗਿਆ? ਉਹਨੂੰ ਜੋ ਹੋਇਆ ਸੋ ਹੋਇਆ, ਮੈਨੂੰ ਕੀ ਹੋ ਰਿਹਾ? ਮੈਨੂੰ ਇੰਜ ਲੱਗ ਰਿਹਾ ਜਿਵੇਂ ਮੇਰਾ ਦਿਲ ਹੀ ਕੱਢ ਕੇ ਲੈ ਗਈ ਉਹ। ਕੁਛ ਤਾਂ ਹੋਇਆ, ਮੈਨੂੰ ਵੀ ਮਹਿਸੂਸ ਕੁਛ ਤਾਂ ਹੋਇਆ, ਕੁਛ ਨਾ ਕੁਛ ਤਾਂ ਹੋਇਆ। ਜੋ ਵੀ ਆ, ਮੈਨੂੰ ਪਤਾ ਲਾ ਕੇ ਹੀ ਰਹਿਣਾ ਪੈਣਾ ਕੁੜੀ ਕੌਣ ਆ।
ਚੰਗਾ, ਮੈਂ ਚੱਲਦਾ।
ਛੇਤੀ ਨਾਲ ਰਾਵੀ ਨੂੰ ਲੈ ਕੇ ਆਓ, ਹੁਣ ਮੇਰੇ ਕੋਲੋਂ ਹੋਰ ਇੰਤਜ਼ਾਰ ਨਹੀਂ ਹੁੰਦਾ।
ਉਹ ਹੁਣ ਚੱਲਿਆ ਤੇ ਹਾਂ, ਤੂੰ ਤਾਂ ਘਰੋਂ ਹੀ ਕੱਢਣ ਲੱਗ ਪਈ ਐ।
ਤੁਸੀਂ ਦੇਰੀ ਇੰਨੀ ਲਾਈ ਜਾਂਦੇ ਹੋ। ਨਾਲੇ ਮੇਰੀ ਗੱਲ ਸੁਣੋ, ਰਾਵੀ ਨੂੰ ਕਿਹੋ ਤੇਰੀ ਮਾਂ ਨੇ ਤੇਰਾ ਮਨਪਸੰਦ ਖਾਣਾ ਬਣਾਇਆ। ਪਾਲਕ ਪਨੀਰ ਤੇ ਮੈਂ ਚਾੜ ਦਿੱਤਾ, ਬਸ ਉਹਦੇ ਆਉਂਦਿਆਂ ਹਲਵਾ ਤੇ ਭੜਥਾ ਵੀ ਬਣਾ ਲਾਂਗੀ ਬੈਂਗਣ ਦਾ।
ਉਹ ਦੱਸ ਦਿਆਂਗਾ ਉਹਨੂੰ।
ਆ ਗੱਲ ਸੁਣੋ, ਆ ਪੈਰਾਂ ਵਿੱਚ ਜੁੱਤੀ ਤਾਂ ਪਾ ਜਾਓ, ਧੀ ਦੇ ਸਹੁਰੇ ਘਰ ਚੱਲੇ ਹੋ।
ਲੈ, ਕਾਹਲੀ ਕਾਹਲੀ ਭੁੱਲ ਹੀ ਚੱਲਿਆ ਸਾਂ।
ਨਾਲੇ ਜ਼ਿਆਦੇ ਟਾਈਮ ਨਾ ਲਾਇਓ, ਬਸ ਸ਼ਾਣੀ ਜੀ ਨਾਲ ਦੋ ਚਾਰ ਗੱਲਾਂ ਕਰਿਓ ਤੇ ਨਾਲ ਹੀ ਰਾਵੀ ਨੂੰ ਲੈ ਕੇ ਵਾਪਸ ਆ ਜਿਓ। ਕਿਤੇ ਸ਼ਾਮਾਂ ਹੀ ਨਾ ਪਾ ਆਇਓ।
ਉਹ ਨਹੀਂ ਪਾਉਂਦਾ ਸ਼ਾਮਾਂ, ਹੁਣ ਛੇਤੀ ਜਾਵਾਂ ਤੇ ਛੇਤੀ ਆਵਾਂ ਮੈਂ।
ਠੀਕ ਹੈ ਠੀਕ ਹੈ, ਜਾਓ ਛੇਤੀ ਛੇਤੀ।
ਚੰਗਾ, ਚੱਲਦਾ।
ਵੰਗਾਂ ਚੜਾ ਲੋ ਕੁੜੀਓ, ਨੀ ਕੁੜੀਓ, ਵੰਗਾਂ ਚੜਾ ਲੋ ਕੁੜੀਓ। ਉਹ ਬੱਚਿਓ ਲੜਨਾ ਨਹੀਂ। ਉਹ ਕਿਵੇਂ ਆ ਕੁੜੀਏ? ਆ ਪਸੰਦ ਆ? ਆ ਲੈਣੀ ਆ? ਆ ਚੱਕ। ਹੁਣ ਖੁਸ਼ ਆ? ਓਏ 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 ਓਏ, ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ ਓਏ। ਓ ਛੱਡੋ ਛੱਡੋ, ਉਹ ਲੜੀਦਾ ਨਹੀਂ ਹੁੰਦਾ ਬੱਚਿਓ, ਠੀਕ ਆ? ਹੁਣ ਜਾਓ ਖੇਡੋ ਜਾ ਕੇ। ਆ ਵੰਗਾਂ ਚੜਾ ਲੋ ਕੁੜੀਓ, ਆ ਹਰੀਆਂ ਨੀਲੀਆਂ ਪੀਲੀਆਂ ਵੰਗਾਂ, ਵੰਗਾਂ ਚੜਾ ਲੋ ਭੈਣ ਜੀ, ਵੰਗਾਂ ਚੜਾ ਲੋ, ਵੰਗਾਂ ਚੜਾ ਲੋ। ਲਾਲ ਸੁਨਹਿਰੀ ਪੀਲੀਆਂ ਹਰੀਆਂ ਸਦਰਾਂ ਵਾਲੀਆਂ ਭਾਗਾਂ ਭਰੀਆਂ, ਵੰਗਾਂ ਚੜਾ ਲੋ ਕੁੜੀਓ, ਵੰਗਾਂ ਚੜਾ ਲੋ, ਵੰਗਾਂ ਚੜਾ ਲੋ ਕੁੜੀਓ, ਵੰਗਾਂ ਚੜਾ ਲੋ ਕੁੜੀਓ।
ਬਸ ਉਹ ਆਖਰੀ ਘਰ ਰਹਿ ਗਿਆ। ਜੇ ਮੇਰੀ ਮੁਹੱਬਤ ਸੱਚੀ ਹੈ ਨਾ, ਤੂੰ ਮੈਨੂੰ ਉੱਥੇ ਹੀ ਮਿਲੇਂਗੀ। ਬਾਬਾ ਜੀ ਕਹਿੰਦੇ ਆ ਕਿ ਕਈ ਵਾਰ ਚਾਬੀ ਦੇ ਗੁੱਛੇ ਦੀ ਅਖੀਰਲੀ ਚਾਬੀ ਨਾਲ ਹੀ ਤਾਲਾ ਖੁੱਲਦਾ। ਕੀ ਪਤਾ ਆਖਰੀ ਚਾਬੀ ਹੋਵੇ। ਚੱਲ ਚੱਲੀਏ।
ਵੰਗਾਂ ਚੜਾ ਲਓ ਕੁੜੀਓ।
ਬਾਸੂ, ਆ ਪਾਣੀ ਦਾ ਕੰਮ ਨਿਬੜ ਗਿਆ, ਫਟਾਫਟ ਪੱਠੇ ਲਿਆ ਕੇ ਪਾ ਇਹਨਾਂ ਨੂੰ। ਤੈਨੂੰ ਪਤਾ ਆਪਾਂ ਕਚਹਿਰੀ ਜਾਣਾ, ਪਹਿਲਾਂ ਹੀ ਬੜੀ ਦੇਰ ਹੋ ਗਈ ਹੈ। ਛੇਤੀ ਕਰ ਲੈ। ਰੰਗੂ,
ਸਤਿ ਸ਼੍ਰੀ ਅਕਾਲ ਸ਼ਾਨੀ ਜੀ,
ਸਤਿ ਸ਼੍ਰੀ ਅਕਾਲ।
ਮੈਂ ਤੁਹਾਡੇ ਵੱਲ ਹੀ ਆ ਰਿਹਾ ਸੀ।
ਸਭ ਠੀਕ ਠਾਕ ਹੈ ਨਾ?
ਗੱਲ ਇਸ ਤਰ੍ਹਾਂ ਹੈ ਕਿ ਜੇ ਬੁਰਾ ਨਾ ਮਨਾਓ ਤਾਂ ਘਰ ਚੱਲ ਕੇ ਬਹਿ ਕੇ ਗੱਲ ਕਰਦੇ ਹਾਂ।
ਮੈਂ ਨਾ ਜਾਣਾ ਕਚਹਿਰੀ, ਪਹਿਲਾਂ ਹੀ ਬੜੀ ਦੇਰ ਹੋ ਗਈ ਹੈ, ਮੈਨੂੰ ਬੜੀ ਕਾਹਲ ਹੈ। ਤੁਸੀਂ ਇੱਥੇ ਹੀ ਦੱਸੋ।
ਇੱਥੇ ਮਤਲਬ ਇਸ ਤਰ੍ਹਾਂ ਗਲੀ 'ਚ ਖੜ ਕੇ ਗੱਲ ਕਰਦੇ ਚੰਗੇ ਨਹੀਂ ਲੱਗਦੇ ਜੀ। ਜੇ ਦੋ ਘੜੀ ਬਹਿ ਜਾਂਦੇ ਤੇ।
ਮੈਂ ਦੱਸਿਆ ਨਾ ਮੈਨੂੰ ਕਾਹਲ ਬੜੀ ਹੈ, ਇਸ ਕਰਕੇ ਇੱਥੇ ਹੀ ਦੱਸੋ ਕੀ ਗੱਲ ਹੈ।
ਗੱਲ ਇਸ ਤਰ੍ਹਾਂ ਹੈ ਸ਼ਾਨੀ ਜੀ, ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਅਸੀਂ ਬਹੁਤ ਮਾੜੇ ਬੰਦੇ ਹਾਂ ਤੇ ਤੁਸੀਂ ਵੱਡੇ ਲੋਕ ਹੋ। ਤੇ
ਮੈਨੂੰ ਨਾ ਬੁਝਾਰਤਾਂ ਨਾ ਪਾਓ, ਮੈਨੂੰ ਸਿੱਧੀ ਗੱਲ ਦੱਸੋ, ਗੱਲ ਕੀ ਏ?
ਜੀ ਮੈਂ ਜੀ ਆਪਣੀ ਧੀ ਨੂੰ ਲੈਣ ਆਇਆ ਜੀ। ਜੱਗੂ ਪੁੱਤ ਤੇ ਹੁਣ ਰਿਹਾ ਨਹੀਂ, ਤੇ ਮੈਂ ਸੋਚ ਰਿਹਾ ਸੀ ਕਿ ਮੇਰੀ ਧੀ ਕਿੰਨੀ ਕੁ ਦੇਰ ਵਿਧਵਾ ਬਣ ਕੇ ਇਸ ਤਰ੍ਹਾਂ ਤੁਹਾਡੇ ਤੇ ਬੋਝ ਬਣੀ ਬੈਠੀ ਰਹੇਗੀ।
ਮੇਰੇ ਤੇ ਬੋਝ? ਕਿੰਨੀ ਛੋਟੀ ਗੱਲ ਕੀਤੀ ਤੁਸੀਂ। ਤੈਨੂੰ ਪਤਾ 150 ਕਾਮੇ ਮੇਰੇ ਕੋਲ ਕੰਮ ਕਰਦੇ ਨੇ ਔਰ ਚੰਗਾ ਖਾਂਦੇ ਪੀਂਦੇ ਨੇ। ਜੇ ਤੇਰੀ ਧੀ ਏ ਤੇ ਮੇਰੀ ਵੀ ਤੇ ਨੂੰਹ ਏ, ਮੈਂ ਉਹਨੂੰ ਰੋਟੀ ਨਹੀਂ ਦੇ ਸਕਦੀ?
ਮੇਰੇ ਕਹਿਣ ਦਾ ਇਹ ਮਤਲਬ ਨਹੀਂ ਸੀ ਜੀ। ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਸਹੁਰੇ ਤਾਂ ਸੁਹਾਗ ਨਾਲ ਹੀ ਹੁੰਦੇ ਨੇ। ਜੇ ਉਹਦੇ ਸਿਰ ਦਾ ਸਾਈਂ ਨਹੀਂ ਰਿਹਾ ਤੇ ਉਹ ਵਿਚਾਰੀ ਇਕੱਲੀ ਕੀ ਕਰੇਗੀ?
ਸਿਰ ਦਾ ਸਾਈਂ ਨਹੀਂ ਰਿਹਾ ਤੇ ਉਹਦੀ ਸੱਸ ਤੇ ਹੈਗੀ ਏ ਨਾ, ਪਾਲ ਸਕਦੀ ਏ ਉਹਨੂੰ।
ਜੀ ਇਹਦੇ 'ਚ ਕੋਈ ਸ਼ੱਕ ਨਹੀਂ। ਬਸ ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਜੇ ਦੋ ਘੜੀ ਸੋਚ ਲੈਂਦੇ ਬਹਿ ਕੇ ਤਾਂ।
ਵੇਖ, ਸੋਚਣ ਲਈ ਟਾਈਮ ਚਾਹੀਦਾ ਤੇ ਟਾਈਮ ਹੀ ਮੇਰੇ ਕੋਲ ਅੱਜ ਹੈ ਨਹੀਂ। ਮੈਂ ਤੈਨੂੰ ਦੱਸਿਆ ਮੈਨੂੰ ਕਾਹਲ ਬੜੀ ਏ।
ਮੈਂ ਆਪਣੀ ਧੀ ਨੂੰ ਮਿਲ ਸਕਦਾ ਜੀ?
ਹਾਂ ਮਿਲ ਸਕਦਾ, ਪਰ ਅੱਜ ਮੈਂ ਜਰਾ ਕਚਹਿਰੀ ਜਾਣਾ ਤੇ ਐਦਾਂ ਹੈ ਕਿ ਥੋੜੇ ਦਿਨਾਂ ਤੱਕ ਨਾ ਮੈਂ ਮੁਨਸ਼ੀ ਦੇ ਹੱਥ ਸੁਨੇਹਾ ਭੇਜ ਦਿਆਂਗੀ। ਤੁਸੀਂ ਦੋਵੇਂ ਜੀ ਆ ਜਿਓ, ਆ ਕੇ ਮਿਲ ਵੀ ਜਾਇਓ ਤੇ ਆਪਾਂ ਬਹਿ ਕੇ ਗੱਲ ਵੀ ਕਰ ਲਾਂਗੇ ਵੀ ਤੁਹਾਡੀ ਕੀ ਸਲਾਹ ਹੈ। ਠੀਕ ਹੈ? ਬਸ ਗੱਡੀ ਕੱਢ ਛੇਤੀ।
ਪਰ ਮੇਰੀ ਧੀ ਖੁਸ਼ ਤਾਂ ਹੈ ਨਾ?
ਤੇਰੀ ਧੀ ਐਸ਼ ਕਰਦੀ ਏ ਪੂਰੀ ਹਵੇਲੀ 'ਚ, ਵੇਖ ਤੇ ਸਹੀ, ਉਹਨੂੰ ਤੇ ਕਦੇ ਤੁਸੀਂ ਯਾਦ ਵੀ ਨਹੀਂ ਆਏ। ਬਾਸੂ।
ਚਾਚੀ ਜੀ, ਚਾਚਾ ਨਹੀਂ ਕਿਤੇ ਨਜ਼ਰ ਆ ਰਹੇ?
ਉਹ ਰਾਵੀ ਨੂੰ ਲੈਣ ਗਏ ਨੇ ਉਹਦੇ ਸਹੁਰੇ ਘਰ।
ਸੱਚੀ?
ਹਾਂ।
ਤਾਂ ਹੀ ਮੈਂ ਕਹਾਂ ਇਹ ਕੜਾਹ ਅੱਜ ਕਿਸ ਖੁਸ਼ੀ 'ਚ ਬਣ ਰਿਹਾ।
ਰਾਵੀ ਨੂੰ ਬਹੁਤ ਪਸੰਦ ਹੈ ਕੜਾਹ, ਇਸ ਲਈ ਮੈਂ ਸੋਚਿਆ ਕਿ ਮੈਂ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਬਣਾ ਕੇ ਰੱਖ ਹੀ ਲਵਾਂ।
ਇਹ ਤਾਂ ਤੁਸੀਂ ਚੰਗਾ ਕੀਤਾ ਚਾਚੀ। ਹੁਣ ਰਾਵੀ ਆ ਗਈ ਨਾ, ਵਾਪਸ ਨਹੀਂ ਜਾਣ ਦੇਣਾ ਉਹਨੂੰ ਮੈਂ।
ਹੁਣ ਵਾਪਸ ਕਿਹਨੇ ਜਾਣ ਦੇਣਾ ਉਹਨੂੰ?
ਉਹਦੇ ਜਾਣ ਤੋਂ ਬਾਅਦ ਨਾ ਮੇਰਾ ਮਨ ਬਹੁਤ ਉਦਾਸ ਹੋ ਗਿਆ ਸੀ। ਇੱਕੋ ਇੱਕ ਤਾਂ ਸਹੇਲੀ ਹੈ ਮੇਰੀ। ਤੁਹਾਨੂੰ ਪਤਾ, ਜਿੱਦਣ ਦੀ ਉਹ ਗਈ ਹੈ ਮੈਂ ਤਾਂ ਇੱਕ ਵਾਰ ਵੀ ਪੀਂਘਾਂ ਝੂਟਣ ਨਹੀਂ ਗਈ।
ਮੈਨੂੰ ਸਭ ਪਤਾ ਹੈ ਸ਼ੰਮੋ।
ਚਲੋ ਚਾਚੀ, ਮੈਂ ਅੰਮੀ ਅੱਬੂ ਨੂੰ ਦੱਸ ਕੇ ਆਨੀ ਹਾਂ, ਉਹ ਵੀ ਬਹੁਤ ਖੁਸ਼ ਹੋ ਜਾਣਗੇ ਇਹ ਖਬਰ ਸੁਣ ਕੇ।
ਠੀਕ ਹੈ। ਬਸ ਹੁਣ ਤਾਂ ਸ਼ਾਨੀ ਜੀ ਮੰਨ ਜਾਣ, ਕਿਤੇ ਕੋਈ ਨਵਾਂ ਪੁਆੜਾ ਹੀ ਨਾ ਪਾ ਦੇਣ।
ਰਾਵੀ ਨੂੰ ਲੈਣ ਕੋਈ ਨਹੀਂ ਜਾਏਗਾ। ਉਹ ਮੈਨੂੰ ਇਸ ਹਾਲਤ 'ਚ ਵੇਖੇਗੀ ਤਾਂ ਉਹਨੂੰ ਤਕਲੀਫ ਹੋਏਗੀ। ਉਹ ਮੇਰਾ ਦੁੱਖ ਨਹੀਂ ਵੇਖ ਸਕਦੀ।
ਪਰ ਚਾਚਾ, ਤੁਹਾਡੀ ਤਕਲੀਫ ਤਾਂ ਵੈਸੇ ਹੀ ਅੱਧੀ ਹੋ ਜਾਣੀ ਹੈ ਰਾਵੀ ਨੂੰ ਵੇਖ ਕੇ।
ਮੇਰੀ ਤਕਲੀਫ ਤਾਂ ਘਟ ਜਾਣੀ ਹੈ, ਪਰ ਰਾਵੀ ਦੀ ਤਕਲੀਫ ਤਾਂ ਵੱਧ ਜਾਣੀ ਹੈ ਨਾ।
ਇੱਕ ਧੀ ਨੂੰ ਤਾਂ ਹਰ ਵਾਰ ਆਪਣੇ ਬਾਪੂ ਦੀ ਕਮੀ ਮਹਿਸੂਸ ਹੁੰਦੀ ਹੈ।
ਮਾਂ ਪਿਓ ਦਾ ਪਿਆਰ ਹੀ ਇਹੋ ਜਿਹਾ ਹੁੰਦਾ ਹੈ, ਜਿੰਨਾ ਵੀ ਮਿਲੇ ਕਦੇ ਭੁੱਖ ਹੀ ਨਹੀਂ ਮਿਟਦੀ। ਨਾ ਨਾ ਮੀਤੂ, ਮਾਈ ਛੱਤ ਤੇ ਜਾਣ ਲਈ ਮਨਾ ਕਰਦੀ ਹੈ।
ਭਾਬੋ, ਮਾਈ ਨਹੀਂ ਸੀ ਰੋਕਦੀ, ਵੀਰਾ ਰੋਕਦਾ ਸੀ। ਉਹਨਾਂ ਨੂੰ ਲੱਗਦਾ ਸੀ ਕਿ ਛੱਤ ਤੇ ਜਾਣ ਕਰਕੇ ਕੁੜੀਆਂ ਖਰਾਬ ਹੋ ਜਾਂਦੀਆਂ ਨੇ, ਪਰ ਜਿਹਨੂੰ ਖਰਾਬ ਹੋਣਾ ਹੁੰਦਾ ਹੈ ਨਾ, ਉਹ ਬੰਦ ਪਰਦੇ ਵਿੱਚ ਵੀ ਖਰਾਬ ਹੋ ਜਾਂਦਾ ਹੈ।